ਤੁਸੀਂ ਪੁੱਛਿਆ ਸੀ ਕਿ ਵਿਰੋਧੀਆਂ ਦੀ ਕਿਵੇਂ ਕ੍ਰਿਟਿਸਾਈਜ਼ ਕਰੋਗੇ। ਬਾਬਾ ਫਰੀਦ ਜੀ ਕੀ ਕਹਿੰਦੇ ਨੇ? ਲੜਨਾ ਫਰੀਦਕੋਟੋਂ, ਕਰਨੀਆਂ ਨਫ਼ਰਤਾਂ, ਦੋ ਕੰਮ ਨਹੀਂ ਪੁੱਗਣੇ। ਬਾਬਾ ਫਰੀਦ ਕੀ ਕਹਿੰਦੇ ਨੇ? ਜੋ ਤੈਂ ਮਾਰੇ ਮੁੱਕੀਆਂ ਤਿਨਾਂ ਨਾ ਮਾਰੀ ਘੁੰਮ, ਆਪਨੜੇ ਘਰ ਜਾਈ ਕੇ ਤੇ ਪੈਰ ਜਿਨ੍ਹਾਂ ਦੇ ਪਚੁੰਮ। ਫਰੀਦਾ ਐਸਾ ਹੋ ਰਹੋ ਤੇ ਜੈਸੇ ਕੱਖ ਮਸੀਤ, ਪੈਰਾਂ ਹੇਠ ਲਤਾੜੀਏ ਤੇ ਫਿਰ ਵੀ ਨਾ ਛਾੜੇ ਪ੍ਰੀਤ। ਕੌਂਸਟੀਚੁਐਂਸੀ ਦਾ ਨਾਂ ਲਿਆ ਨਾ ਹਲਕੇ ਦਾ ਕਿ ਫਰੀਦਕੋਟ ਜਾਣਾ ਪੈਣਾ, ਮੈਂ ਕਿਹਾ ਬੱਲੇ ਬੱਲੇ ਕਿਸਮਤ ਦਾ ਧਨੀਆ। ਜਦੋਂ ਦਾ ਜੰਮਿਆ ਮੈਂ ਸੂਫੀਜ਼ਮ ਦਾ ਸਾਲਕ, ਮੁਰੀਦ, ਰਾਹਗੀਰ, ਸੀਕਰ ਆ, ਜਗਿਆਸੂ ਆ। ਤੇ ਬਾਬਾ ਫਰੀਦ ਉਹ ਹਸਤੀ ਆ ਜਿਨ੍ਹਾਂ ਦੇ ਕੋਲ ਜਾ ਕੇ ਗੁਰੂ ਨਾਨਕ ਸਾਹਿਬ ਨੇ ਪੈਦਲ ਜਾ ਕੇ ਬਾਣੀ ਲੈ ਕੇ ਆਏ ਤੇ ਅੱਜ ਗੁਰੂ ਗ੍ਰੰਥ ਸਾਹਿਬ ਕੀ ਦਰਜਾ ਹੋਏਗਾ ਜਿਨ੍ਹਾਂ ਕੋਲ ਪਹਿਲੀ ਪਾਤਸ਼ਾਹੀ ਜਗਤ ਗੁਰੂ ਜਾ ਕੇ ਪਾਕ ਪਟਨ। ਮੈਂ ਦੋ ਵਾਰੀ ਮੱਥਾ ਟੇਕ ਕੇ ਆਇਆ ਉੱਥੇ ਪਾਕ ਪਟਨ। ਮੈਂ ਕਿਹਾ ਇਹ ਕੋਈ ਰੱਬ ਦੀ ਇਹਦੇ ਵਿੱਚ ਮਸਲਹਤ ਆ, ਮੈਨੂੰ ਉੱਥੇ ਦਾ ਹੁਣ ਨੌਕਰ ਗੁਲਾਮੀ ਕਰੂੰਗਾ ਮੈਂ ਤਾਂ ਫੇਰ ਕਹੂੰਗਾ ਫਰੀਦਾ ਤੁਰਿਆ ਤੁਰਿਆ ਜਾ, ਜੇ ਕੋਈ ਮਿਲ ਜਾ ਰੱਬ ਦਾ ਬਖਸ਼ਿਆ ਤੂੰ ਵੀ ਬਖਸ਼ਿਆ ਜਾ। ਬਾਬਾ ਫਰੀਦ ਲਿਖਦੇ ਨੇ, ਫਰੀਦਾ ਐਸਾ ਹੋ ਰਹੋ ਤੇ ਜੈਸੇ ਕੱਖ ਮਸੀਤ, ਪੈਰਾਂ ਹੇਠ ਲਤਾੜੀਏ ਤੇ ਫਿਰ ਵੀ ਨਾ ਛਾੜੇ ਪ੍ਰੀਤ। ਤੁਸੀਂ ਪੁੱਛਿਆ ਸੀ ਕਿ ਵਿਰੋਧੀਆਂ ਦੀ ਕਿਵੇਂ ਕ੍ਰਿਟਿਸਾਈਜ਼ ਕਰੋਗੇ। ਬਾਬਾ ਫਰੀਦ ਜੀ ਕੀ ਕਹਿੰਦੇ ਨੇ? ਲੜਨਾ ਫਰੀਦਕੋਟੋਂ, ਕਰਨੀਆਂ ਨਫ਼ਰਤਾਂ, ਦੋ ਕੰਮ ਨਹੀਂ ਪੁੱਗਣੇ। ਬਾਬਾ ਫਰੀਦ ਕੀ ਕਹਿੰਦੇ ਨੇ? ਜੋ ਤੈਂ ਮਾਰੇ ਮੁੱਕੀਆਂ ਤਿਨਾਂ ਨਾ ਮਾਰੀ ਘੁੰਮ, ਆਪਨੜੇ ਘਰ ਜਾਈ ਕੇ ਤੇ ਪੈਰ ਜਿਨ੍ਹਾਂ ਦੇ ਪਚੁੰਮ, ਪੈਰ ਤਿਨਾਂ ਦੇ ਚੁੰਮ। ਫਰੀਦਾ ਕਾਲੇ ਮੈਂਡੇ ਕੱਪੜੇ, ਕਾਲੇ ਮੈਂਡੇ ਕੱਪੜੇ ਤੇ ਕਾਲਾ ਮੈਂਡਾ ਵੇਸ, ਗੁਨਹੀ ਭਰਿਆ ਮੈਂ ਫਿਰਾਂ ਤੇ ਲੋਕ ਕਹੇ ਦੁਰਵੇਸ਼। ਫਰੀਦਾ ਜੇ ਤੂੰ ਅਕਲ ਲਤੀਫ ਹੈ ਤਾਂ ਕਾਲੇ ਲਿਖ ਨਾ ਲੇਖ, ਆਪਨੜੇ ਗਿਰੇਬਾਂ ਤੇ ਸਿਰ ਨੀਵਾਂ ਕਰ ਦੇ।
Hans Raj Hans, Hans Raj Hans ਜ਼ਿੰਦਾਬਾਦ।